ਲੈ ਵੀ ਇਹ ਆ ਰਾਜਸਥਾਨ। ਭਰ ਕੇ ਆਉਂਦੀ ਦਹੀਂ, ਬਾਲਟੀ ਭਰ ਕੇ ਆਉਂਦੀ ਦਹੀਂ ਦੀ। ਹੂੰ। ਕਿੰਨੀ ਆ ਇਹ? ਏਡੀ ਬੜੀ ਬਾਲਟੀ ਆ। ਜਿੰਨਾ ਮਰਜ਼ੀ ਖਾਓ, ਥਾਲੀ ਭਰ ਕੇ। ਆ ਮੁੰਡਾ ਲੱਗਿਆ ਸਾਡਾ ਇੱਧਰ, ਇੰਨਾ ਸਮਾਨ ਦੇ ਦਿੰਦੇ ਆ ਇਹ। ਆਹ ਸਾਰੀਆਂ ਸਬਜ਼ੀਆਂ ਜਿਹੜੀ ਚਾਹੀਦੀ ਆ ਪਾਓ, ਤੇ ਉਹ ਭਾਜੀ, ਦੂਆ ਮਿਕਸ ਸਬਜ਼ੀ, ਕੜੀ ਹਨਾ, ਸਾਰੇ ਉਹ ਦਿੰਦੇ ਆ ਇਹ ਖਾਣ ਨੂੰ। ਇੱਦਾਂ ਲੈ ਜਾਂਦੇ ਚੱਕ ਕੇ, ਜੋ ਖਾਣਾ ਖਾਓ। ਇਹ ਸੇਵ ਭਾਜੀ ਆ, ਇਹ ਹੈਗੀ ਆ ਦਾਲ, ਉਹ ਫਲੀਆਂ ਦੀ ਸਬਜ਼ੀ ਆ, ਉਹ ਕੜੀ ਆ। ਬਾਕੀ ਉਹ 'ਚ ਵੀ ਆ ਦੋ ਤਿੰਨ ਸਬਜ਼ੀਆਂ ਹੋਰ। ਉਹ ਬਾਲਟੀ ਉਹ ਰੱਖ ਦਿੰਦੇ ਆ ਪੂਰੀ। ਇਹ ਆ ਰਾਜਸਥਾਨ। ਨਾਲ ਨੂੰ ਆ ਵੀ ਦਿੰਦੇ ਆ ਖਾਣ ਨੂੰ, ਸਲਾਦ ਤਾਂ ਦਿੰਦੇ ਦਿੰਦੇ ਆ ਨਾਲ ਆ। ਆ ਗਿਆ ਨਾ, ਇੱਦਾਂ ਹੁੰਦੇ ਨਜ਼ਾਰੇ ਉਹਦੇ ਰੋਟੀ ਪਾਣੀ ਖਾਣ ਦੇ ਰਾਜਸਥਾਨ 'ਚ ਖਾਸ ਕਰਕੇ।
अदर स्टेट से।
ਇਹ ਬੰਦਾ ਸਰਵੇ ਕਰ ਰਿਹਾ, ਸੱਬੇ ਕਿਆ ਕਹਿੰਦੇ ਨੇ, ਸਰਵ ਕਰ ਰਿਹਾ, ਸਰਵ। ਇਹ ਬੰਦਾ ਦੇ ਰਿਹਾ ਸਾਰਾ ਕੁਝ।
ਮੁਲਾਜ਼ਮ ਇੱਧਰ ਦੇ।
ਹਾਂ, ਸਾਰਾ ਕੁਝ ਉੱਧਰ ਬਣਦਾ, ਰੋਟੀ ਚੁੱਲ੍ਹੇ ਦੀ ਬਣਦੀ ਆ ਉਹ ਉੱਥੇ। ਆਹ ਦੇ।
ਅੱਗ ਵਾਲੀ ਰੋਟੀ ਆ, ਤੰਦੂਰ ਵਾਲੀ।
ਇਹ ਆਹ ਦੇ ਚੁੱਲ੍ਹੇ ਤੇ ਬਣਦੀ ਰੋਟੀ, ਚੁੱਲ੍ਹਾ ਚੱਲ ਰਿਹਾ, ਰੋਟੀ ਬਣਦੀ ਆ। ਠੀਕ ਆ।
ਰੋਟੀ ਸਬਜ਼ੀ ਦਹੀਂ ਸਾਥ।
ਹਾਂ, ਜੋ ਮਰਜ਼ੀ ਲਓ, ਦਿੰਦੇ ਥਾਲੀ 'ਚ ਆ, ਜਿੱਦਾਂ ਹੁਣ ਆਹ ਥਾਲੀ ਦੇਤੀ, ਇਹ 'ਚ ਪਾ ਕੇ ਖਾਈ ਜਾਓ।